ਜਿਹੜਾ ਨਾਇਣਾ ਦੇ ਵੀ ਆ ਨਾ ਹਾਂਜੀ ਉਹ ਆਪਣਾ ਸਥਾਨ ਹੈ ਆਪਣਾ ਕਿਵੇਂ ਹੋਇਆ ਜੀ ਉੱਥੇ ਮਹਾਰਾਜ ਨੇ ਹਮਨ ਕਰਿਆ ਜਿਹੜੇ ਪੰਡਤ ਸੀ ਉਹਨਾਂ ਨੂੰ ਉਹ ਕਹਿਣ ਲੱਗੇ ਮਹਾਰਾਜ ਨੂੰ ਆਖੇ ਵੀ ਮਹਾਰਾਜ ਆਪਾਂ ਦੇਵੀ ਨੂੰ ਪ੍ਰਗਟ ਕਰੀਏ ਵੀ ਦੇਵੀ ਪ੍ਰਗਟ ਪੋਲੇ ਵੀ ਕਰਦੇ ਰਹੇ ਮਹਾਰਾਜ ਨੇ ਪੁੱਛਿਆ ਵੀ ਕਿਵੇਂ ਹੋ ਉਹ ਕਹਿੰਦਾ ਜੀ ਹਮਨ ਕਰਨਾ ਪਊ ਕਹਿੰਦਾ ਫੇਰ ਸਮਾਨ ਉਦੋਂ ਲੱਖ ਰੁਪਏ ਦੀ ਸਮੱਗਰੀ ਆਈ 1 ਲੱਖ ਦੀ ਹਾਂ ਸਵਾ ਲੱਖ ਰੁਪਈਆ ਪੰਡਤਾਂ ਨੇ ਆਪਣੀ ਭੇਟ ਰੱਖੀ ਫਿਰ ਮਾਨ ਨੇ ਕਿਹਾ ਵੀ ਹੁਣ ਇਹਨਾਂ ਦਾ ਵੀ ਭਲੇਖਾ ਦੂਰ ਕਰ ਲੈਣਾ ਚਾਹੀਦਾ ਵੀ ਕੱਲ ਨੂੰ ਇਹ ਵੀ ਲੱਤਾਂ ਰੌਣਗੇ ਵਿੱਚ ਪੰਥ ਸਾਜਣ ਆਖ ਨੂੰ ਕਿਹੜਾ ਛੋਟੀ ਮੋਟੀ ਗੱਲ ਸੀ ਤੇ ਉਹ ਫਿਰ ਹਮਨ ਕਰਿਆ ਉੱਥੇ ਬਣਾਤਾ ਹੈੇਠਾਂ ਜਿੱਥੇ ਕੌਲਾਂ ਵਾਲਾ ਟੋਬਾ ਉੱਥੇ ਕਰਿਆ ਉਹ ਕਹਿੰਦਾ ਜੀ ਇੱਥੇ ਤਾਂ ਰੌਲਾ ਪਾਣਾ ਪੈਂਦਾ ਵੀ ਤਾਂ ਨਹੀਂ ਪ੍ਰਗਟ ਹੁੰਦਾ ਮਹਾਰਾਜ ਕਹਿੰਦੇ ਚੰਗਾ ਫਿਰ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਉੱਥੇ ਪਹੁੰਚੇ ਅੱਛਾ ਜੀ ਨਾਨਾ ਦੇਵੀ ਦੇ ਪਹਾੜ ਤੇ ਘੋੜੇ ਤੇ ਸਵਾਰ ਹੋ ਕੇ ਨਾਨਾ ਦੇਵੀ ਦੇ ਪਹਾੜ ਤੇ ਪਹੁੰਚੇ ਉੱਥੇ ਜਾ ਕੇ ਫਿਰ ਉਹ ਜਗਾਹ ਚੋਂ ਉਹ ਜਗ੍ਹਾ ਤਾਂ ਵੀ ਦੱਸਿਆ ਮਹਾਤਮਾ ਵੀ ਉਹ ਜਗ੍ਹਾ ਹੀ ਹੋ ਜਿਵੇਂ ਉੱਥੇ ਜਿਹੜੀ ਗਾਂ ਦੁੱਧ ਵਾਲੀ ਹੁੰਦੀ ਸੀ ਨਾ ਜਦ ਉੱਥੇ ਚੱਲਣ ਜੀ ਉਹਦਾ ਦੁੱਧ ਆਪਣੇ ਆਪ ਹੀ ਝੋ ਜਾਂਦਾ ਵਾਹਿਗੁਰੂ ਕੋਈ ਪੰਡਤ ਸਦੀ ਨਾ ਉਹਦੀ ਜਗ੍ਹਾ ਸੀ ਉੱਥੇ ਅੱਛਾ ਜੀ ਉੱਥੇ ਫਿਰ ਮਾਨ ਨੇ ਬਣਾ ਲਵਿਲਾ ਇੱਥੇ ਹੋ ਤਾਂ ਨਹੀਂ ਕੋਈ ਬਾਜ ਕਹਿੰਦਾ ਫਿਰ ਉੱਥੇ 8 ਮਹੀਨੇ ਚੱਲਿਆ ਜਿਹੜਾ ਨਾਇਣਾ ਦੇਵੀ ਦਾ ਭਵਨ ਉਹਦੇ ਮੂਰੇ ਹਮਨ ਕੁੰਡ ਬਣਿਆ ਹੋਇਆ ਉਹ ਮਹਾਰਾਜ ਨਹੀਂ ਬਣਿਆ ਹੋਇਆ ਸਮੇਂ ਦਾ ਜੀ ਕਈ ਗੱਲ ਨਾ ਪੰਡਤਾਂ ਨੇ ਉਹ ਘਾਉਣ ਦੀ ਕੋਸ਼ਿਸ਼ ਕੀਤੀ ਫਿਰ ਉਹਨਾਂ ਨੂੰ ਕਾਸ਼ਬਾਣੀ ਹੋਈ ਵੀ ਜੇ ਤੁਸੀਂ ਇਹਨੂੰ ਹਲਾਤ ਆ ਨਾ ਸਾਰਾ ਕੁਝ ਸੋ ਅੱਜ ਉੱਥੇ ਸਾਰਾ ਕੁਝ ਹੋ ਵੀ ਹੈ ਜਿਵੇਂ ਉਸ ਵੇਲੇ ਸੀ ਹਾਂ ਉਹ ਹਮਰ ਕੁੰਡ ਬਣਿਆ ਹੋਇਆ ਉਹ ਫਿਰ ਜਦੋਂ ਚੱਲਿਆ ਮਹਾਰਾਜ ਨੇ ਕਿਹਾ ਵੀ ਹੁਣ ਕਈ ਮਹੀਨੇ ਹੋ ਗਏ ਪਣ ਤੋਂ ਗੱਲ ਕੀ ਦੇਵੀ ਗਈ ਕਿੱਥੇ ਆਈ ਕਿਉਂ ਨਹੀਂ ਹੋ ਤੱਕ ਫਿਰ ਉਹਨਾਂ ਨੇ ਸਕੀਮ ਬਣਾਈ ਵੀ ਆਪਾਂ ਕੋਈ ਨਾ ਕੋਈ ਝੁਕਤ ਬਣਾਈ ਛੁੱਟਣ ਦੀ ਸਾਬਜਾਦਾ ਜਝਾਰ ਸੋਨਾਂ ਜਨਮ ਲਿਆ ਉਹ ਕਹਿੰਦੇ ਮਹਾਰਾ ਦੇਵੀ ਬਲੀ ਮੰਗਦੀ ਹੈ ਕਹਿੰਦੇ ਕੀ ਦੀ ਮੰਗਦੇ ਕਹਿੰਦੇ ਜਿਹੜਾ ਸਾਨੂੰ ਸਭ ਤੋਂ ਪਿਆਰਾ ਜੀ ਆ ਉਹਨਾਂ ਨੇ ਸੋਚਿਆ ਸਭ ਤੋਂ ਪਿਆਰਾ ਤਾਂ ਸਾਬਜਾਦਾ ਦੇਨ ਹੀ ਨਹੀਂ ਮਹਾਰਾ ਨੇ ਉਹਦੀ ਬਲੀ ਆਪਣਾ ਖੜਾ ਛੁੱਟ ਜਾਣਾ ਅੱਛਾ ਜੀ ਮਹਾਰਾ ਕਹਿੰਦੇ ਪੰਡਤ ਜੀ ਤੁਸੀਂ ਸਾਨੂੰ ਸਭ ਤੋਂ ਪਿਆਰੇ ਹੈ ਹੈ ਇਹ ਤੁਹਾਡੀ ਬਲੀ ਦੇ ਦੇ ਜਦ ਪਰਖ ਟੋਕੀ ਤੁਹਾਨੂੰ ਜਿਉਂਦੇ ਕਰਾ ਲਾਂਗੇ ਪੰਡਤਾਂ ਨੇ ਕਹੇ ਵੀ ਕੰਮ ਖਰਾਬ ਹੋ ਗਿਆ ਸਾਰੇ ਪੰਡਤ ਭੱਜ ਕੇ ਬਹਾਨਾ ਲਾ ਲ ਅਖੀਰ ਨੂੰ ਕੇ ਸੁਦਾਸ ਪੰਡਤ ਸੀ ਜਿਹੜਾ ਉਹਨਾਂ ਦਾ ਸਰਦਾਰ ਜਦ ਉਹਨੇ ਦੇਖਿਆ ਵੀ ਮੈਂ ਹੁਣ ਇਕੱਲਾ ਰਹਿ ਗਿਆ ਕਿਤੇ ਮੇਰੀ ਬਲੀ ਨਾ ਦੇ ਦੇਣ ਉਦੋਂ ਮਾਰਾ ਪੂਰੇ ਰੋਜ ਜਹੋ ਜਲਾਲ ਚਾਕੇ ਪਾਈ ਜਾਣ ਆਪੋ ਤੀਆਂ ਹਾਂਜੀ ਹਮਨ ਦੇ ਵਿੱਚ ਉਹਨੇ ਵੀ ਜੰਗਲ ਪਾਣੀ ਦਾ ਬਹਾਨਾ ਲਾ ਲਿਆ ਉਹ ਵੀ ਖਸ ਗਿਆ ਅੱਧੀ ਰਾਤ ਜਦ ਲਾਂਘੀ ਮਾਰਨ ਨੇ ਕਿਹਾ ਵੀ ਹੁਣ ਤਾਂ ਕੋਈ ਵੀ ਨਹੀਂ ਉਰੇ ਰਿਹਾ ਤੇ ਆਪਾਂ ਇਕੱਲੇ ਰਹਿ ਗਏ ਮਹਾਰਾਜ ਨੇ ਜਿੰਨਾ ਵੀ ਸਮਗਰੀ ਦਾ ਸਮਾਨ ਬਚਿਆ ਸੀ ਇਕੱਠਾ ਕਰਕੇ ਸਾਰਾ ਕੁੰਡ ਦੇ ਵਿੱਚ ਪਾਤਾ। ਅੱਛਾ ਜੀ। ਜਦੋਂ ਕੁੰਡੇ ਵਿੱਚ ਲਾਟਾਂ ਨਿਕਲੀਆਂ ਮਹਮਾਣਾ ਦੇ ਥੱਲੇ ਰੌਲਾ ਪਾਤਾ ਵੀ ਲਾਟਾਂ ਦੀ ਪ੍ਰਗਟ ਹੋ ਗਈ ਜੋਤਾਂ ਦੀ। ਅੱਛਾ ਜੀ। ਤੇ ਇਸ ਤਰ੍ਹਾਂ ਦੇ ਨਾਲ ਦੇਵੀ ਪ੍ਰਗਟ ਹੋ ਗਈ ਉਸੇ। ਹਾਂ। ਤੇ ਫਿਰ ਜਦੋਂ ਮਹਾਰਾਜ ਥੱਲੇ ਉਤਰੇ ਜਦੋਂ ਪੁੱਛਿਆ ਕਹਿੰਦਾ ਵੀ ਮਹਾਰਾਜ ਦੇਵੀ ਮਹਾਰਾਜ ਤਲਵਾਰ ਦਿਖਾ ਦੇ ਕਹਨ। ਹੂੰ। ਵੀ ਜਿਹੜੇ ਕਹਿੰਦੇ ਕਿ ਦੇਵੀ ਪ੍ਰਗਟ ਕੀਤੀ ਸੀ ਉਸ ਵਾਰ ਗੱਲ ਇਹ ਬਚਨੀ ਹੈ। ਹਾਂ। ਉਹਨਾਂ ਨੇ ਫਿਰ ਰੌਲਾ ਪਾਤਾ ਪ੍ਰਚਾਰ ਕਰਤਾ ਵੀ ਦੇਵੀ ਦੁਰਗਾ ਪ੍ਰਗਟ ਹੋ ਕੇ ਮਹਾਰਾਜ ਨੂੰ ਤਲਵਾਰ ਦੇਗੀ। ਜੀ। ਤੱਕਾ ਲਿਆ ਕੇ ਮਾਨ ਲਿਆ ਵੀ ਆਹੀ ਆ ਸਾਰਾ ਕੁਝ ਦੁਰਗਾ ਤਲਵਾਰ ਨੂੰ ਕਿਹਾ ਪਰ ਥਪ ਘੋਤੀ ਸਿਮਰ ਕੇ ਸਿਮਰ ਕੇ